ਖਬਰ ਅਨਮੋਲ ਬਿਸ਼ਨੋਈ ਦੇ ਨਾਲ ਬਾਬਤ ਜਿਹੜੀ ਉਹ ਇਹ ਆ ਰਹੀ ਆ, ਕਹਿੰਦੇ ਵੀ ਉਸ ਨੂੰ ਅਮਰੀਕਾ ਤੋਂ ਜਿਹੜੀ ਆ ਉਹ ਭਾਰਤ ਨੂੰ ਹਵਾਲਗੀ ਜਿਹੜੀ ਉਹ ਦਿੱਤੀ ਜਾ ਰਹੀ ਆ। ਕੱਲ ਨੂੰ 200 ਜਾਣਿਆਂ ਦੀ ਇੱਕ ਹੋਰ ਫਲਾਈਟ ਜਾ ਰਹੀ ਆ ਡਿਪੋਰਟ ਕੀਤੇ ਹੋਏ ਭਾਰਤੀਆਂ ਦੀ, ਜਿਨ੍ਹਾਂ ਦੇ ਵਿੱਚ ਅਨਮੋਲ ਬਿਸ਼ਨੋਈ ਤੇ ਦੋ ਹੋਰ ਪੰਜਾਬ ਦੇ ਉਹ ਬੰਦੇ ਜਿਹੜੇ ਉਹ ਦੱਸੇ ਜਾ ਰਹੇ ਆ ਜਿਹੜੇ ਉੱਥੇ ਲੋੜੀਂਦੇ ਸੀਗੇ। ਅਨਮੋਲ ਬਿਸ਼ਨੋਈ ਭਾਨੂ ਪ੍ਰਤਾਪ ਦੇ ਨਾਂ ਦੇ ਉੱਤੇ ਜਿਹੜੇ ਨਕਲੀ ਦਸਤਾਵੇਜ਼ਾਂ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ, ਸਿੱਧੂ ਮੂਸੇਵਾਲੇ ਜਿਹੜੇ ਕਤਲਕਾਂਡ ਆ ਉਸ ਤੋਂ ਬਾਅਦ ਦੇ ਵਿੱਚ। ਕਹਿੰਦੇ ਵੀ ਰਸ਼ੀਆ ਦੀ ਮਦਦ ਦੇ ਨਾਲ ਇਹ ਹੁਣ ਭਾਰਤ ਵਾਲੇ ਆਪਣਾ ਪੱਲਾ ਜਿਹੜਾ ਉਹ ਝਾੜਨ ਦੀ ਖਾਤਰ ਰਸ਼ੀਆ ਦਾ ਨਾਮ ਜਿਹੜਾ ਉਹ ਲਾ ਰਹੇ ਆ। ਤੇ ਉੱਥੋਂ ਆਫ ਕੋਰਸ ਇੰਡੀਆ ਦਾ ਹੀ ਜਿਹੜਾ ਪਾਸਪੋਰਟ ਉਹ ਬਣਾ ਕੇ ਉੱਥੋਂ ਨਿਕਲਿਆ ਸੀਗਾ ਤੇ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ। ਅਮਰੀਕਾ ਦੇ ਵਿੱਚ ਪਿਛਲੀ ਨਵੰਬਰ ਤੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। I think Sacramento ਇਲਾਕੇ ਤੋਂ ਇਸ ਨੂੰ ਫੜਿਆ ਗਿਆ ਸੀਗਾ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ 'ਚ ਦਾਖਲ ਹੋਣ ਦੇ ਲਈ ਆਈਸ ਦੀ ਡਿਟੈਂਸ਼ਨ ਦੇ ਵਿੱਚ ਸ਼ੋਅ ਕੀਤਾ ਜਾਂਦਾ ਸੀ। ਪਰ ਅੱਜ ਜੇ ਤੁਸੀਂ ਸਰਚ ਕਰਦੇ ਆ ਅਨਮੋਲ ਬਿਸ਼ਨੋਈ ਦੀ ਆਈਸ ਦੀ ਜਿਹੜੀ ਉਹ ਡਿਟੈਂਸ਼ਨ ਦੇ ਵਿੱਚ, ਤਾਂ ਜ਼ੀਰੋ ਰਿਜ਼ਲਟ ਜਿਹੜੇ ਉਹ ਆ ਰਹੇ ਆ। ਸੋ ਇਹ ਮੰਨਿਆ ਜਾ ਰਿਹਾ ਵੀ ਇਸ ਦੀ ਜਿਹੜੀ ਹਵਾਲਗੀ ਆ ਉਹ ਉੱਥੇ ਦਿੱਤੀ ਜਿਹੜੀ ਉਹ ਜਾ ਰਹੀ ਹੈਗੀ ਆ। ਸੋ ਕੁੱਲ 200 ਜਾਣਿਆਂ ਦੀ ਜਿਹੜੀ ਫਲਾਈਟ ਆ ਉਹ ਆਲਰੇਡੀ ਕਹਿੰਦੇ ਵੀ ਇੱਥੋਂ ਜਾਵੇਗੀ ਤੇ ਦਿੱਲੀ ਦੇ ਵਿੱਚ ਜਿਹੜੀ ਆ ਉਹ ਉੱਥੋਂ ਦੇ ਲੋਕਲ ਟਾਈਮ 10 ਵਜੇ ਜਿਹੜੀ ਆ ਬੁੱਧਵਾਰ ਨੂੰ ਜਿਹੜੀ ਉਹ ਲੈਂਡ ਹੋਣੀ ਆ, ਜਿਸ ਵਿੱਚ ਲਾਰੈਂਸ ਬਿਸ਼ਨੋਈ ਜਿਹੜਾ ਕੈਨੇਡਾ ਦੇ ਵਿੱਚ ਅੱਤਵਾਦੀ ਜਥੇਬੰਦੀ ਦਾ ਜਿਹੜਾ ਸਰਗਨਾ ਤੇ ਭਾਰਤ ਦੇ ਵਿੱਚ ਇਸ ਟਾਈਮ ਸਰਕਾਰ ਦੀ ਗੋਦ ਦੇ ਵਿੱਚ ਬੈਠਾ ਹਰ ਤਰ੍ਹਾਂ ਦੀ ਕਰਤੂਤ ਕਰਨ ਵਾਲਾ, ਉਹਦਾ ਜਿਹੜਾ ਭਰਾ ਅਨਮੋਲ ਬਿਸ਼ਨੋਈ ਆ, ਉਸ ਨੂੰ ਕਹਿੰਦੇ ਵੀ ਉੱਥੇ ਜਿਹੜਾ ਉਹ ਘੱਲਿਆ ਜਾ ਰਿਹਾ ਆ। ਮਹਾਰਾਸ਼ਟਰ ਦਾ ਮਿਨਿਸਟਰ ਸੀਗਾ ਬਾਬਾ ਸਦੀਕੀ, ਉਸ ਤੇ ਜਿਹੜਾ ਮਰਡਰ ਹੋਇਆ ਸੀ ਉਸ ਦੇ ਵਿੱਚ ਵੀ ਇਸ ਦਾ ਨਾਮ ਆਉਂਦਾ ਸੀਗਾ। ਸਲਮਾਨ ਖਾਨ ਦੇ ਘਰ ਦੇ ਬਾਹਰ ਜਿਹੜੀ ਸ਼ੂਟਿੰਗ ਹੋਈ ਸੀ ਉਸ ਦੇ ਵਿੱਚ ਵੀ ਸੀਗਾ। ਫੇਕ ਇਸਨੇ ਪਾਸਪੋਰਟ ਜਿਹੜੇ ਆ ਉਹ ਬਣਾਏ ਸੀ ਅਪ੍ਰੈਲ 2022 ਦੇ ਵਿੱਚ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਉੱਥੋਂ ਜਿਹੜਾ ਉਹ ਗਾਇਬ ਹੋ ਗਿਆ ਸੀਗਾ। ਮਈ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਜਿਹੜੀ ਆ ਉਹ ਕਤਲ ਕੀਤਾ ਜਿਹੜਾ ਹੋ ਜਾਂਦਾ ਹੈ। ਕਹਿੰਦੇ ਵੀ ਇਹ ਨਕਲੀ ਦਸਤਾਵੇਜ਼ਾਂ ਦੇ ਜ਼ਰੀਏ US ਤੇ ਕੈਨੇਡਾ ਦੇ ਵਿੱਚ ਇਹ ਸਫ਼ਰ ਆ ਉਹ ਕਰਦਾ ਰਿਹਾ ਹੈ ਤੇ ਇਵੈਂਚੁਅਲੀ ਇਸ ਨੂੰ ਟਰੇਸ ਕਰਕੇ ਡਿਟੇਨ ਜਿਹੜਾ ਆ ਉਹ ਕਰ ਲਿਆ ਗਿਆ ਸੀਗਾ। ਜਿੱਦਾਂ ਦੱਸਿਆ ਵੀ California 'ਚ ਇਸ ਨੂੰ ਲਾਇਆ ਹੋਇਆ ਸੀਗਾ। ਫਿਰ ਜਿਹੜੇ ਆ ਇਹ ਇਸ ਨੂੰ ਕਈ ਮਹੀਨੇ ਲੂਜ਼ੀਆਨਾ ਦੇ ਵਿੱਚ, ਕਹਿੰਦੇ ਵੀ ਹੁਣ ਫਾਈਨਲੀ ਲੂਜ਼ੀਆਨਾ ਦੇ ਵਿੱਚ ਲਿਜਾ ਕੇ ਉੱਥੋਂ ਘੱਲਿਆ ਗਿਆ ਆ ਅਤੇ ਆਇਓਵਾ ਦੀ ਜਿਹੜੀ ਆਈਸ ਦੀ ਡਿਟੈਂਸ਼ਨ ਦੇ ਵਿੱਚ ਇਸ ਨੂੰ ਕਈ ਮਹੀਨੇ ਤੱਕ ਜਿਹੜਾ ਉੱਥੇ ਰੱਖਿਆ ਹੋਇਆ ਸੀਗਾ। ਇਹ ਵੀ ਜਿਹੜਾ ਦੱਸਿਆ ਗਿਆ ਵੀ ਜਿਹੜਾ ਸਦੀਕੀ ਦਾ ਮੁੰਡਾ ਆ ਉਸ ਨੂੰ ਇੱਕ ਈਮੇਲ DHS ਦੇ ਦੁਆਰਾ ਜਿਹੜੀ ਉਹ ਘੱਲੀ ਗਈ ਆ ਅਨਮੋਲ ਬਿਸ਼ਨੋਈ ਦੇ ਬਾਬਤ ਵੀ ਉਸ ਨੂੰ ਅਮਰੀਕਾ ਦੇ ਵਿੱਚੋਂ ਫੈਡਰਲ ਗਵਰਨਮੈਂਟ ਦੇ ਦੁਆਰਾ ਰਿਮੂਵ ਜਿਹੜਾ ਉਹ ਕੀਤਾ ਜਿਹੜਾ ਉਹ ਜਾ ਰਿਹਾ ਹੈਗਾ ਆ। ਸੋ ਉਸ ਦੇ ਜਿਹੜੇ ਮੁੰਡੇ ਨੇ, ਸਦੀਕੀ ਦੇ ਮੁੰਡੇ ਨੇ ਵੀ ਇਹ ਜਿਹੜੀ ਉਹ ਜਾਣਕਾਰੀ ਦਿੱਤੀ ਆ ਜੀਸ਼ਾਨ ਸਦੀਕੀ ਦੇ ਦੁਆਰਾ ਵੀ ਡੈਪੂਟੇਸ਼ਨ ਈਮੇਲ ਉਸ ਨੂੰ ਜਿਹੜੀ ਉਹ ਪ੍ਰਾਪਤ ਹੋਈ ਆ ਤੇ ਹੁਣ ਬਿਸ਼ਨੋਈ 200 ਜਾਣਿਆਂ ਦੀ ਫਲਾਈਟ ਦੇ ਵਿੱਚ ਨਾਲ ਜਿਹੜਾ ਆ ਉਹ ਇੱਥੇ ਘੱਲਿਆ ਜਿਹੜਾ ਉਹ ਅਮਰੀਕਾ ਤੋਂ ਜਿਹੜਾ ਉਹ ਘੱਲਿਆ ਜਿਹੜਾ ਉਹ ਜਾ ਰਿਹਾ ਆ। ਸਦੀਕੀ ਮਰਡਰ, ਸਿੱਧੂ ਮੂਸੇਵਾਲਾ ਮਰਡਰ, ਸਲਮਾਨ ਖਾਨ ਦੇ ਘਰ ਦੇ ਬਾਹਰ ਜਿਹੜੇ ਆ ਗਨ ਸ਼ਾਟਸ ਆ, ਉਹਨਾਂ ਜਿਹੜੇ ਉਹ ਮਾਮਲਿਆਂ ਦੇ ਵਿੱਚ।
ਜੀ, ਸੋ ਵੱਡਾ ਕੁਐਸਚਨ ਇਹ ਆ ਵੀ ਕਿਸ ਤਰ੍ਹਾਂ ਜਿਹੜੇ ਬਿਸ਼ਨੋਈ ਗੈਂਗ ਦੇ ਮੈਂਬਰ ਆ ਉਹ ਅਮਰੀਕਾ ਦੇ ਪਹੁੰਚਣ ਦੇ ਵਿੱਚ ਕਾਮਯਾਬ ਹੋਏ ਹੈਗੇ ਆ, ਕਿਸ ਤਰ੍ਹਾਂ ਉਹਨੇ USA ਦੇ ਵੀਜ਼ੇ ਲਏ ਆ ਜਾਂ ਉਹ ਡੋਂਕੀ ਰੂਟ ਦੇ ਰਾਹੀਂ ਆਏ ਆ, ਕਿਸ ਤਰ੍ਹਾਂ ਗੁਜਰਾਤ ਦੇ ਵਿੱਚ ਜੇਲ੍ਹ 'ਚ 11 ਸਾਲਾਂ ਤੋਂ 700 ਤੋਂ ਵੱਧ ਜਿਹੜੇ ਸ਼ੂਟਰਸ ਆ ਉਹ ਜੇਲ੍ਹ 'ਚ ਬੈਠਾ ਜਿਹੜਾ ਉਹਨੂੰ ਹੈਂਡਲ ਕਰ ਰਿਹਾ ਹੈਗਾ। ਸੋ ਭਾਰਤੀ ਸਰਕਾਰ ਬੜੀ ਖੁਸ਼ ਆ ਵੀ ਅਸੀਂ ਵਾਪਸ ਲਿਆ ਰਹੇ ਆ। ਹੁਣ ਉਹਨੂੰ ਟਰਾਇਲ ਤੇ ਕੀਤਾ ਜਾਊਗਾ ਜਾਂ ਉਸ ਨੂੰ ਫੇਰ ਉਸੇ ਤਰ੍ਹਾਂ ਜਿਹੜਾ
ਨਹੀਂ, ਉਹਨੂੰ ਉਦਾਂ ਹੀ ਉਹਦੇ ਭਰਾ ਵਾਂਗੂ ਹੀ ਰੱਖਿਆ ਜਾਊਗਾ। ਜੋਤ ਸਿੰਘ ਜੀ, ਇਹ ਤਾਂ ਪਤਾ ਹੀ ਆ ਵੀ ਉੱਥੇ ਜੋ ਚੀਜ਼ਾਂ ਹੈਗੀਆਂ ਆ, ਅਗਲਿਆਂ ਦਾ ਇੱਥੇ ਕੰਮ ਪੂਰਾ ਹੋ ਗਿਆ ਹੋਣਾ, ਆਪਣਾ ਸਟੈਬਲਿਸ਼ ਕਰ ਗਏ ਆ ਤੇ ਕਹਿੰਦੇ ਚਲੋ ਹੁਣ ਵਾਪਸ ਚਲੀਏ। ਇਹ ਵੀ ਹੋ ਸਕਦਾ ਨਾ, ਕਈ ਕੁਛ ਜਿਹੜਾ ਇਸ ਦੇ ਵਿੱਚ ਜਿਹੜਾ ਉਹ ਨਾਲ ਨਾਲ ਚੱਲ ਰਿਹਾ ਆ। ਸੋ ਸਾਰਿਆਂ ਨੂੰ ਸਮਝਣਾ ਜਿਹੜਾ ਉਹ ਚਾਹੀਦਾ ਆ। ਤੇ ਜਿਹੜੇ ਅਮਰੀਕੀ ਆ ਨਾ, ਉਹ ਅਮਰੀਕਾ ਨੂੰ ਕੈਨੇਡਾ ਨਾ ਵੜਨ ਦਿਓ। ਇਹ ਇਸ ਐਂਗਲ ਤੋਂ ਕਹਿ ਰਹੇ ਆ ਵੀ ਜਿੱਦਾਂ ਉੱਥੇ ਫਿਰੌਤੀਆਂ ਦਾ ਤੇ ਜਿੱਦਾਂ ਉਹ ਹਾਲਾਤ ਉੱਥੇ ਗੈਂਗਸਟਰਾਂ ਦਾ ਜਿਹੜਾ ਉਹ ਬਣਿਆ ਪਿਆ ਆ। ਸੋ ਇਸ ਲਈ ਥੋੜਾ ਜਿਹਾ ਨਾ ਦੇਖ ਕੇ ਜਿਹੜਾ ਉਹ ਚੱਲੋ ਵੀ ਹੋ ਇੱਥੇ ਕੀ ਰਿਹਾ ਆ। ਇਵੈਂਚੁਅਲੀ ਸਮਾਜ ਦਾ ਆਪਣੇ ਦਾ ਹੀ ਤਾਣਾ ਬਾਣਾ ਜਿਹੜਾ ਉਹ ਨੁਕਸਾਨਿਆ ਜਾਂਦਾ ਹੁੰਦਾ ਆ। ਸੋ ਉਸ ਹਿਸਾਬ ਦੇ ਨਾਲ ਜਿਹੜਾ ਉਹ ਥੋੜਾ ਤੁਸੀਂ ਸੰਭਲ ਕੇ ਜਿਹੜਾ ਉਹ ਚੱਲੋ ਜੋ ਕੁਛ ਇੱਥੇ ਹੋ ਰਿਹਾ। FBI ਨੇ ਆਲਰੇਡੀ ਟਿਪ ਲਾਈਨਸ ਔਨ ਕੀਤੀਆਂ ਆ, ਆਈਸ ਵਾਲਿਆਂ ਦੀਆਂ ਟਿਪ ਲਾਈਨਸ ਔਨ ਨੇ। ਤੁਹਾਨੂੰ ਕੋਈ ਵੀ ਲੱਗਦਾ ਵੀ ਇਦਾਂ ਦਾ ਕੋਈ ਲੋਕ ਇੱਥੇ ਪਹੁੰਚੇ ਨੇ ਜਿਹਦੇ ਬਾਰੇ ਤੁਹਾਨੂੰ ਨੌਲੇਜ ਆ, ਤਾਂ ਤੁਹਾਨੂੰ ਜਿਹੜਾ ਤੁਰੰਤ ਅਗਾਹ ਕਰਨਾ ਚਾਹੀਦਾ ਆ ਅਧਿਕਾਰੀਆਂ ਨੂੰ, ਇਹਨਾਂ ਏਜੰਸੀਜ਼ ਨੂੰ, ਤਾਂ ਜੋ ਇਹ ਜਿਹੜਾ ਆਪਣੀ ਪਬਲਿਕ ਸੇਫਟੀ, ਆਪਣੀ ਫੈਮਿਲੀ ਸੇਫਟੀ ਦੇ ਲਈ ਇਹ ਚੀਜ਼ਾਂ ਜਿਹੜੀਆਂ ਉਹ ਠੀਕ ਜਿਹੜੀਆਂ ਆਪਾਂ ਰੱਖ ਸਕੀਏ। ਜੀ।
ਜੀ।